ਮਨਕੀਰਤ ਔਲਖ ਹੁਣ ਨੋਟ ਵੰਡਦਾ ਵੰਡਦਾ ਕਿੱਧਰ ਅਲੋਪ ਹੋ ਗਿਆ? ਹੜ੍ਹਾਂ ਦੇ ਵਿੱਚ ਨੋਟ ਵੰਡਣ ਵਾਲੇ ਲੋਕ ਹੁਣ ਕਿਹੜੀ ਥਾਂ ਤੇ ਛਿਪਣ ਛੋਤ ਹੋ ਗਏ ਆ? ਸੁਖਬੀਰ ਸਿੰਘ ਬਾਦਲ ਦੇ ਨੋਟ ਹੁਣ ਮੁੱਕ ਗਏ ਆ। ਸੁਖਬੀਰ ਸਿੰਘ ਬਾਦਲ ਨੇ ਇਹ ਨੋਟ ਕਿੱਥੋਂ ਲਿਆਂਦੇ ਸੀ? ਦੋ ਨੰਬਰ ਦੀ ਕਮਾਈ ਸੁਖਬੀਰ ਬਾਦਲ ਨੇ ਇਵੇਂ ਵੰਡੀ ਆ। ਮਨਕੀਰਤ ਔਲਖ ਤਾਂ ਬੀਤੇ ਵੇਲੇ ਦੇ ਵਿੱਚ ਜਿਹੜੇ ਜਿਹੜੇ ਵੀ ਦਾਗ ਉਹਦੇ ਉੱਤੇ ਲੱਗੇ, ਉਹਨਾਂ ਨੂੰ ਧੋਣ ਦੀ ਕੋਸ਼ਿਸ਼ ਕਰਦਾ ਰਿਹਾ। ਇਸੇ ਕਰਕੇ ਟਰੈਕਟਰ ਦੇ ਦਿਆਂਗੇ, ਆਹ ਚੱਕ ਬੀਬੀ ਸੱਤਰ ਹਜ਼ਾਰ, ਆਹ ਚੱਕ ਬੀਬੀ ਪੰਜਾਹ ਹਜ਼ਾਰ, ਆਹ ਚੱਕ ਬੀਬੀ ਲੱਖ ਰੁਪਈਆ, ਆਹ ਚੱਕ ਵੀਰਾ ਇੰਨੇ ਰੁਪਈਏ, ਉਹ ਤਾਂ ਕਰਕੇ ਇਦਾਂ ਕਰਦਾ ਰਿਹਾ। ਇੱਕਦਮ ਇਹ ਹੁਣ ਕਿੱਧਰਲੇ ਪਾਸੇ ਗਏ? ਕਿਉਂਕਿ ਇਹਨਾਂ ਨੂੰ ਭੇਜਿਆ ਗਿਆ ਸੀ ਬੀਜੇਪੀ ਦੇ ਵੱਲੋਂ। ਕੋਈ ਇਹ ਗੱਲ ਕਹਿਣਾ ਜੀ ਕਿ ਮਨਕੀਰਤ ਔਲਖ ਤਾਂ ਇੱਕ ਖਾਸ ਮਨਸੂਬੇ ਤਹਿਤ ਆਇਆ, ਉਹਨੂੰ ਆਮ ਆਦਮੀ ਪਾਰਟੀ ਨੇ ਭੇਜਿਆ, ਇਸੇ ਕਰਕੇ ਤਾਂ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਉਹਦੀ ਵੀਡੀਓ ਕਾਲ ਦੇ ਉੱਤੇ ਗੱਲ ਹੋਈ ਆ, ਇਹਨੇ ਚੋਣ ਲੜਨੀ ਆ। ਹਾਲਾਂਕਿ ਮੈਨੂੰ ਵੀ ਇਹ ਲੱਗਦਾ ਜੀ ਕਿ ਮਨਕੀਰਤ ਔਲਖ ਨੇ ਚੋਣ ਲੜਨੀ, ਪਰ ਚੋਣ ਲੜਨਾ ਉਹ ਗੁਨਾਹ ਥੋੜ੍ਹੀ ਆ। ਤੁਸੀਂ ਵੀ ਲੜੋ, ਜਿਹਨੂੰ ਵੀ ਮੌਕਾ ਮਿਲਦਾ ਲੜੋ, ਆਜ਼ਾਦ ਲੜੋ, ਨਹੀਂ ਲੜਨਾ ਨਾ ਲੜੋ, ਇਹ ਤੁਹਾਡੀ ਇੱਛਾ ਹੈਗੀ ਆ। ਪਰ ਤੁਸੀਂ ਦੇਖੋ ਵੀ ਸੋਸ਼ਲ ਮੀਡੀਆ ਦੇ ਉੱਤੇ ਚਰਚਾਵਾਂ ਕੈਸੀਆਂ। ਚਰਚਾਵਾਂ ਇਹ ਹੈ ਜੀ ਕਿ ਇਹ ਜਾਣਬੁੱਝ ਕੇ ਪੈਸੇ ਵੰਡੇ ਗਏ ਆ, ਇਹ ਆਪਣੇ ਵੱਲ ਧਿਆਨ ਖਿੱਚਣ ਦੇ ਲਈ ਵੰਡੇ ਗਏ ਆ, ਇਹ ਜੀ ਨੋਟਾਂ ਦੇ ਰਾਹੀਂ ਆਪਦੀ ਇਮੇਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਰਹੇ ਆ। ਸੁਖਬੀਰ ਬਾਦਲ ਨੇ ਦੋ ਨੰਬਰ ਦਾ ਪੈਸਾ ਜਿਹੜਾ ਕਾਲਾ ਧਨ ਆ ਉਹਨੂੰ ਚਿੱਟਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੇ ਆਪਣੇ ਸਾਰੇ ਜਿਹੜੇ ਆ ਉਹ ਪਿਛਲੇ ਧੋਣੇ ਧੋਣ ਦੀ ਕੋਸ਼ਿਸ਼ ਕੀਤੀ ਆ। ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਆਹ ਗੱਲਾਂ ਕਰਦੇ ਆ, ਉਹਨਾਂ ਦਾ ਇਸ ਧਰਤੀ ਦੇ ਉੱਤੇ ਆਪਣੇ ਪੰਜਾਬ ਦੇ ਵਿੱਚ, ਆਪਣੇ ਪਿੰਡ ਗਲੀ ਗੁਆਂਢ ਦੇ ਵਿੱਚ ਇੱਕ ਪੈਸੇ ਦਾ ਕੋਈ ਯੋਗਦਾਨ ਹੈ ਤਾਂ ਉਹਨਾਂ ਨੂੰ ਜ਼ਰੂਰ ਸਾਂਝਾ ਕਰਨਾ ਬਣਦਾ। ਟਰੈਕਟਰ ਲੈਣ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ, ਟਰੈਕਟਰ ਦੇਣ ਵਾਲੇ ਨੂੰ ਕੋਈ ਇਤਰਾਜ਼ ਨਹੀਂ, ਨੋਟ ਲੈਣ ਵਾਲੇ ਨੂੰ ਕੋਈ ਇਤਰਾਜ਼ ਨਹੀਂ, ਨੋਟ ਦੇਣ ਵਾਲੇ ਨੂੰ ਕੋਈ ਇਤਰਾਜ਼ ਨਹੀਂ। ਜੇਸੀਬੀ ਦੇ ਵਿੱਚ ਤੇਲ ਪੈਣਾ, ਉਹ ਤੇਲ ਲੈਣ ਵਾਲੇ ਨੂੰ ਕੋਈ ਇਤਰਾਜ਼ ਨਹੀਂ, ਤੇਲ ਦੇਣ ਵਾਲੇ ਨੂੰ ਕੋਈ ਇਤਰਾਜ਼ ਨਹੀਂ। ਤੇ ਮੇਰੇ ਵਰਗੇ ਬੰਦੇ ਬੈਠੇ ਘਰ ਦੇ ਵਿੱਚ ਇਹ ਗੱਲ ਕਹਿਣ ਕਿ ਇਹ ਬੰਦੇ ਗਲਤ ਆ, ਇਹਨਾਂ ਦੇ ਮਨਸੂਬੇ ਗਲਤ ਆ, ਇਹ ਬੰਦੇ ਸ਼ਰਾਰਤੀ ਆ, ਇਹ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਕਰ ਰਹੇ ਆ, ਇਹਨਾਂ ਨੂੰ ਘਰ ਦੇ ਵਿੱਚ ਕੋਈ ਨਹੀਂ ਪੁੱਛਦਾ, ਇਹ ਉਸ ਥਾਂ ਦੇ ਉੱਤੇ ਰਾਏ ਦਿੰਦੇ ਜਿੱਥੇ ਇਹਨਾਂ ਦੀ ਕੋਈ ਪੁੱਗਦੀ ਵੀ ਨਹੀਂ। ਜੇ ਕਿਤੇ ਸੋਚ ਕੇ ਦੇਖੋ ਇਹਨਾਂ ਦੀ ਪੁੱਗਦੀ ਹੋਵੇ, ਜੇ ਕੋਈ ਇਹਨਾਂ ਦੀ ਸੁਣ ਕੇ ਆਪਦੇ ਇਰਾਦੇ ਬਦਲਦਾ ਹੋਵੇ, ਤਾਂ ਇਹ ਕਿਹਦਾ ਕਿਹਦਾ ਨੁਕਸਾਨ ਕਰਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੁਣ ਅਚਾਰ ਦੀਆਂ ਜਿਹੜੀਆਂ ਪੰਡਾਂ, ਅਚਾਰ ਦੀਆਂ ਗੱਠਾਂ ਜਿਹੜੀਆਂ ਉਹ ਵੱਖ-ਵੱਖ ਥਾਵਾਂ ਦੇ ਉੱਤੇ ਭੇਜਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਮਨਕੀਰਤ ਔਲਖ ਦੇ ਵੱਲੋਂ ਭੇਜੇ ਗਏ ਦਸ ਟਰੈਕਟਰ ਆ ਜਿਹੜੇ ਉਹ ਗਲੋਬਲ ਸਿੱਖ ਸੁਸਾਇਟੀ ਦੇ ਨਾਂ ਦੇ ਉੱਤੇ ਹੋ ਗਏ ਆ। ਤੇ ਗਲੋਬਲ ਸਿੱਖ ਸੁਸਾਇਟੀ ਦੇ ਆਗੂਆਂ ਦੇ ਵੱਲੋਂ, ਅਮਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ, ਸਾਡੇ ਨਾਂ ਦੇ ਉੱਤੇ ਟਰੈਕਟਰ ਕਰਵਾਏ ਆ, ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਸੇਵਾ ਦੇ ਵਿੱਚ ਲਾ ਦਿੱਤੇ ਆ। ਇਹ ਉੱਥੇ ਸੇਵਾ ਜਦੋਂ ਮੁਕੰਮਲ ਹੋ ਗਈ, ਜਦੋਂ ਫੇਰ ਕਿਤੇ ਸੇਵਾ ਕਰਾਂਗੇ ਉਸ ਥਾਂ ਦੇ ਉੱਤੇ ਫੇਰ ਟਰੈਕਟਰ ਕੰਮ ਕਰਨਗੇ। ਪਰ ਲੋਕ ਆ ਜਿਹੜੇ ਉਹ ਤੁਸੀਂ ਦੇਖੋ ਵੀ ਕਿਸੇ ਪਾਸੇ ਵੀ ਛੱਡਣ ਦੇ ਲਈ ਤਿਆਰ ਨਹੀਂ। ਕੋਈ ਉਹਨੂੰ ਮਾੜਾ ਕਹੀ ਜਾਂਦਾ, ਕੋਈ ਉਹਨੂੰ ਮਾੜਾ ਕਹੀ ਜਾਂਦਾ। ਮੇਰੀ ਬੇਨਤੀ ਆ ਘਰ ਬੈਠੇ ਇਨਕਲਾਬੀਆਂ ਨੂੰ, ਤੁਸੀਂ ਇਨਕਲਾਬ ਇਉਂ ਨਾ ਲਿਆਇਆ ਕਰੋ। ਮੈਂ ਇੱਕ ਦਿਨ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕਹੀ ਸੀ, ਤੁਸੀਂ ਲੱਭਦੇ ਆ ਜੀ ਕਿ ਫਲਾਣਾ ਕਿੱਧਰ ਗਿਆ, ਫਲਾਣਾ ਦਿਸਦਾ ਨਹੀਂ, ਫਲਾਣਾ ਗਵੱਈਆ ਦਿਸਦਾ ਨਹੀਂ। ਆਪਾਂ ਨੂੰ ਬਿਮਾਰੀ ਪਈ ਆ, ਆਪਾਂ ਕਿਉਂ ਨਹੀਂ ਦਿਸਦੇ? ਤੁਸੀਂ ਕਹਿੰਦੇ ਕਿ ਫਲਾਣਾ ਕਲਾਕਾਰ ਦਿਸਿਆ ਹੀ ਨਹੀਂ, ਹੜ੍ਹ ਦੇ ਵਿੱਚ ਫਲਾਣਾ ਨਹੀਂ ਦਿਸਿਆਗਾ, ਫਲਾਣਾ ਨੇਤਾ ਨਹੀਂ ਦਿਸਿਆ, ਤੇ ਆਪਾਂ ਕਿਉਂ ਨਹੀਂ ਦਿਸਦੇ?
ਆਪਾਂ ਵੀ ਇੱਕ ਫੋਟੋ ਖਿੱਚ ਕੇ ਪਾ ਲਈਏ। ਆਪਾਂ ਨੂੰ ਫੋਟੋ ਖਿੱਚ ਕੇ ਪਾਉਣ ਵਾਲਾ ਵੀ ਪਸੰਦ ਨਹੀਂ ਤੇ ਆਪਾਂ ਨੂੰ ਨਾ ਪਾਉਣ ਵਾਲਾ ਵੀ ਪਸੰਦ ਨਹੀਂ। ਹੋ ਸਕਦਾ ਕੋਈ ਬੰਦਾ ਬਹੁਤ ਮਿਹਨਤ ਕਰਦਾ ਹੋਵੇ, ਬੰਦਾ ਕਹਿੰਦਾ ਹੋਵੇ ਜੀ ਮੈਂ ਸੋਸ਼ਲ ਮੀਡੀਆ ਤੇ ਤਾਂ ਕੰਮ ਕਰਨਾ ਹੀ ਨਹੀਂ, ਪਰ ਪੰਜਾਬੀਆਂ ਨੇ ਜਿਨ੍ਹਾਂ ਜਿਨ੍ਹਾਂ ਨੂੰ ਹੁਣ ਤੱਕ ਗਾਲਾਂ ਕੱਢੀਆਂ ਸੀ, ਉਹਨਾਂ ਬੰਦਿਆਂ ਨੇ ਬਹੁਤ ਵੱਡੇ ਪੱਧਰ ਤੇ ਸੇਵਾ ਕੀਤੀ ਆ। ਜਿਹੜੇ ਆਪਾਂ ਜਾਣਦੇ ਕੁਲਦੀਪ ਸਿੰਘ ਧਾਲੀਵਾਲ ਸਾਬਕਾ ਮੰਤਰੀ ਆ, ਉਸ ਬੰਦੇ ਨੇ ਕਿੰਨਾ ਕੰਮ ਕੀਤਾ ਤੇ ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਨੇ ਉਹਨੂੰ ਟਮਾਟਰ ਮੰਤਰੀ ਕਹਿ ਕਹਿ ਕੇ ਜਿਸ ਤਰੀਕੇ ਨਾਲ ਚਿੜਾਇਆ, ਜਿਵੇਂ ਉਹਦੀ ਇਨਸਲਟ ਕੀਤੀ, ਉਹ ਬੰਦਾ ਐਤਕੀ ਹੀਰਾ ਬਣ ਕੇ ਉੱਭਰਿਆ। ਸਾਨੂੰ ਇਸ ਗੱਲ ਦੇ ਉੱਤੇ ਸ਼ਰਮ ਆਉਣੀ ਚਾਹੀਦੀ ਹੈ ਜੀ ਕਿ ਅਸੀਂ ਉਸ ਬੰਦੇ ਬਾਰੇ ਕੁਝ ਵੀ ਕਿਹਾ, ਪਰ ਅੱਜ ਉਹ ਬੰਦਾ ਜਦੋਂ ਸੋਹਣਾ ਕੰਮ ਕਰ ਰਿਹਾ, ਕਹੋ ਨਿੱਠ ਕੇ ਵੀ ਮੈਂ ਮਾਫੀ ਮੰਗਦਾ, ਮੈਂ ਇਹਨੂੰ ਚਿੜਾਉਂਦਾ ਰਿਹਾ ਤੇ ਇਹ ਬੰਦਾ ਇੰਨਾ ਕੰਮ ਕਰਦਾ ਰਿਹਾ। ਤੁਸੀਂ ਜਿਹਨੂੰ ਵੀ ਗਾਲਾਂ ਕੱਢੀਆਂ, ਜੇ ਉਹਨੇ ਅੱਜ ਕੰਮ ਬਹੁਤ ਵਧੀਆ ਕੀਤਾ, ਤੁਸੀਂ ਕਹੋ ਜੀ ਕਿ ਹਾਂ ਉਦੋਂ ਮੇਰੇ ਵਿਚਾਰ ਆ ਸੀ, ਪਰ ਇਹ ਤਾਂ ਬੰਦਾ ਹੀਰਾ ਬਣ ਕੇ ਨਿਤਰਿਆ। ਤੇ ਜੇ ਤੁਸੀਂ ਉਦੋਂ ਗਾਲਾਂ ਕੱਢਦੇ ਸੀ ਤੇ ਹੁਣ ਤੁਸੀਂ ਚੁੱਪ ਹੋ, ਮਤਲਬ ਇਹ ਆ ਵੀ ਤੁਸੀਂ ਕਾਸੇ ਜੋਗੇ ਵੀ ਨਹੀਂ, ਤੁਸੀਂ ਵਿਹਲੜ ਹੋ, ਤੁਸੀਂ ਮੂਰਖ ਹੋ, ਇਹਦਾ ਮਤਲਬ ਇਹ ਆ। ਸੋ ਬੇਨਤੀ ਮੇਰੀ ਇਹ ਆ ਵੀ ਆਪਾਂ ਕਿਸੇ ਦੀ ਵੀ ਜਦੋਂ ਆਲੋਚਨਾ ਕਰਨੀ ਹੁੰਦੀ ਆ, ਜਦੋਂ ਕਿਸੇ ਦੇ ਵੀ ਅਸੀਂ ਖਿਲਾਫ ਬੋਲਣਾ ਹੁੰਦਾ, ਇੱਕ ਤਾਂ ਮਰਿਆਦਾ ਵਿੱਚ ਰਹਿ ਕੇ ਬੋਲੀਏ, ਸਿਰਫ ਤੇ ਸਿਰਫ ਚਟਕਾਰੇ ਲੈਣ ਵਾਲਾ ਕੰਮ ਬੰਦ ਕਰੀਏ। ਤੇ ਜਦੋਂ ਕੋਈ ਵੀ ਬੰਦਾ ਤੁਹਾਨੂੰ ਨਿੱਜੀ ਤੌਰ ਤੇ ਪਸੰਦ ਹੋਵੇ ਜਾਂ ਨਾ ਹੋਵੇ, ਕੋਈ ਸਿਆਸੀ ਆਗੂ ਹੋਵੇ, ਕੋਈ ਗਵੱਈਆ ਹੋਵੇ, ਕੋਈ ਸਮਾਜ ਸੇਵੀ ਹੋਵੇ, ਕੋਈ ਪੱਤਰਕਾਰ ਹੋਵੇ, ਕੋਈ ਵਪਾਰੀ ਹੋਵੇ, ਜੇਕਰ ਉਹ ਤੁਹਾਨੂੰ ਨਿੱਜੀ ਤੌਰ ਤੇ ਪਸੰਦ ਨਹੀਂ, ਪਰ ਕਿਸੇ ਵੀ ਥਾਂ ਦੇ ਉੱਤੇ ਅੜੀ ਥੁੜੀ ਥਾਂ ਦੇ ਉੱਤੇ ਜਾ ਕੇ ਕੁਝ ਨਾ ਕੁਝ ਕੰਮ ਕਰਦਾ, ਆਪਾਂ ਇਹ ਗੱਲ ਕਿਹਾ ਕਰੀਏ ਵੀ ਯਾਰ ਇਹ ਬੰਦੇ ਨੇ ਸੋਹਣਾ ਕੰਮ ਕੀਤਾ। ਜਿਹੜੇ ਬੰਦੇ ਨਹੀਂ ਦਿਸੇ ਉਹ ਤੁਹਾਨੂੰ ਦਿਸਣ ਹੀ, ਇਹ ਕੋਈ ਲਿਖਿਆ ਨਹੀਂਗਾ, ਇਹ ਕੋਈ ਉਹਦੀ ਡਿਊਟੀ ਦੇ ਵਿੱਚ ਸ਼ਾਮਲ ਨਹੀਂ ਵੀ ਤੁਹਾਡੇ ਕੋਲੇ ਉਹਨੇ ਹਾਜ਼ਰੀ ਲਵਾਉਣੀ ਆ। ਹੋ ਸਕਦਾ ਉਹਨਾਂ ਦਾ ਆਪਣਾ ਤਰੀਕਾ ਹੋਵੇ ਕੰਮ ਕਰਨ ਦਾ, ਨਹੀਂ ਬੰਦੇ ਦਾ ਚਿੱਤ ਕੀਤਾ ਜਾਣ ਨੂੰ, ਜਾਂ ਬੰਦਾ ਗਿਆ ਉਹਨੇ ਤੁਹਾਨੂੰ ਨਹੀਂ ਦੱਸਣਾ ਠੀਕ ਸਮਝਿਆ, ਇਹ ਉਹਦੀ ਨਿੱਜੀ ਤੌਰ ਦੇ ਉੱਤੇ ਮਰਜ਼ੀ ਵਾਲੀ ਗੱਲ ਆ। ਆਪਾਂ ਕਿਉਂਕਿ ਚਾਹੁੰਦੇ ਜੀ ਕਿ ਮੈਨੂੰ ਹਰ ਗੱਲ ਦੇ ਪ੍ਰਤੀ ਉੱਤਰ ਦਿੱਤਾ ਜਾਵੇ, ਕਿਉਂ ਦਿੱਤਾ ਜਾਵੇ? ਦੇਣਾ ਵੀ ਨਹੀਂ ਚਾਹੀਦਾ, ਦੇਈਏ ਵੀ ਕਿਉਂ? ਇਹ ਗੱਲ ਹੈ ਜੀ ਕਿ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਖੁਦ ਨੂੰ ਉੱਤਰਦਾਈ ਹੋਣਾ ਚਾਹੀਦਾ। ਅਗਲੀ ਗੱਲ ਬੇਨਤੀ ਹੈ ਜੀ ਕਿ ਹੁਣ ਪਾਣੀ ਲੱਥ ਗਿਆ, ਪਾਣੀ ਲੱਥਣ ਤੋਂ ਬਾਅਦ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਕਸਬੇ ਆ ਉੱਥੇ ਹੁਣ ਰੇਤ ਪਈ ਆ। ਅੱਜ ਮੈਂ ਇੱਕ ਰਿਪੋਰਟ ਪੜ੍ਹੀ ਆ, ਦੋ ਲੱਖ ਏਕੜ ਤੋਂ ਵੱਧ ਖੇਤਾਂ ਦੇ ਵਿੱਚ ਇਸ ਵੇਲੇ ਤਿੰਨ ਤਿੰਨ ਚਾਰ ਚਾਰ ਦੋ ਦੋ ਫੁੱਟ ਰੇਤ ਚੜ੍ਹੀ ਆ। ਇੱਕ ਖੇਤ ਨੂੰ ਵਿਹਲਾ ਕਰਨ ਦੇ ਲਈ ਸੱਤ ਅੱਠ ਨੌ ਹਜ਼ਾਰ ਰੁਪਈਆ ਖਰਚ ਆਉਂਦਾ। ਇਹਦੇ ਲਈ ਪੰਜਾਬ ਦੀ ਸਰਕਾਰ ਨੇ ਇੱਕ ਰਿਪੋਰਟ ਆ ਜਿਹੜੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ, ਪਤਾ ਲੱਗਾ ਜੀ ਕਿ ਕੇਂਦਰ ਦੇ ਖੇਤੀਬਾੜੀ ਮੰਤਰੀ ਨੂੰ ਭੇਜੀ ਆ, ਸ਼ਿਵਰਾਜ ਸਿੰਘ ਚੌਹਾਨ ਨੂੰ। ਉਹਨਾਂ ਨੇ ਕਿਹਾ ਜੀ ਕਿ ਡੇਢ ਸੌ ਕਰੋੜ ਰੁਪਈਏ ਤੋਂ ਵੱਧ ਦਾ ਖਰਚ ਤਾਂ ਇਕੱਲਾ ਰੇਤ ਚੁੱਕਣ ਦੇ ਉੱਤੇ ਹੀ ਆ ਰਿਹਾ। ਸੋ ਇਸ ਤਰੀਕੇ ਦੇ ਵੇਰਵੇ ਆ। ਹੁਣ ਜੇਕਰ ਤੁਹਾਨੂੰ ਉਹਨਾਂ ਕਲਾਕਾਰਾਂ ਦਾ, ਜੇ ਤੁਹਾਨੂੰ ਮਨਕੀਰਤ ਔਲਖ ਪਸੰਦ ਨਹੀਂ ਸੀ, ਬਿਲਕੁਲ ਠੀਕ ਹੋ ਸਕਦੇ ਹੋ ਤੁਸੀਂ, ਸੁਖਬੀਰ ਬਾਦਲ ਵੀ ਗਲਤ, ਇੱਥੇ ਕੁਲਵੰਤ ਸਿੰਘ ਵੀ ਗਲਤ, ਕੁਲਦੀਪ ਸਿੰਘ ਵੀ ਗਲਤ, ਸਵਰਨ ਸਿੰਘ ਵੀ ਗਲਤ, ਮੱਖਣ ਸਿੰਘ ਵੀ ਗਲਤ, ਦੀਪਕ ਕੁਮਾਰ ਵੀ ਗਲਤ। ਜੇ ਸਾਰੇ ਹੀ ਗਲਤ ਆ ਤੇ ਮੇਰੀ ਬੇਨਤੀ ਹੈ ਜੀ ਟਰੈਕਟਰ ਲੈ ਕੇ ਹੁਣ ਪਹੁੰਚੋ। ਇਸ ਵੇਲੇ ਕਿਸੇ ਨਾ ਕਿਸੇ ਘਰ ਦਾ ਜ਼ਿੰਮਾ ਤੁਸੀਂ ਚੱਕ ਲਓ ਵੀ ਭਾਈ ਤੁਹਾਡਾ ਖੇਤ ਅਸੀਂ ਵਿਹਲਾ ਕਰਕੇ ਦਿੰਨੇ ਰੇਤ ਦੇ ਵੱਲੋਂ, ਕਿਉਂਕਿ ਹੁਣ ਰੇਤ ਆ, ਕਿਸੇ ਦੇ ਦੋ ਏਕੜ ਦੇ ਵਿੱਚ ਰੇਤ ਆ, ਕਿਸੇ ਦੇ ਦਸ ਏਕੜ 'ਚ ਆ, ਕਿਸੇ ਦੀ ਛੇ ਕਨਾਲ 'ਚ ਆ, ਕਿਸੇ ਦੇ ਸੱਠ ਕਿੱਲਿਆਂ ਦੇ ਵਿੱਚ ਆ। ਤੁਸੀਂ ਛੇ ਕਨਾਲ ਦਾ ਹੀ ਜ਼ਿੰਮਾ ਲੈ ਲਓ, ਸਭ ਤੋਂ ਘੱਟ ਵਾਲਾ ਜ਼ਿੰਮਾ ਤੁਸੀਂ ਲੈ ਲਓ। ਤੁਸੀਂ ਘਰੋਂ ਤੁਰੋ, ਟੈਂਕੀ ਫੁੱਲ ਕਰਾਓ, ਪੰਜ ਸੱਤ ਦਸ ਦਿਨ ਕਿਸੇ ਦੇ ਖੇਤ ਦੇ ਵਿੱਚ ਲਾਓ, ਨਾਲੇ ਪੁੰਨ ਖੱਟੋ, ਨਾਲੇ ਅਸੀਸਾਂ ਲੈ ਕੇ ਆਓ, ਨਾਲੇ ਖੁਦ ਨੂੰ ਚੰਗਾ ਲੱਗੂਗਾ ਵੀ ਭਾਈ ਅਸੀਂ ਵੀ ਉਹ ਕੰਮ ਕੀਤਾ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਤੋਂ ਬਿਨਾਂ। ਆਓ ਹੁਣ ਤੁਹਾਨੂੰ ਉਸ ਥਾਂ ਤੇ ਨਿੱਤਰਨਾ ਚਾਹੀਦਾ। ਜੇ ਤੁਸੀਂ ਪੈਸੇ ਨਹੀਂ ਲਾ ਸਕਦੇ ਤੇ ਕਿਸੇ ਦੀ ਕੰਧ ਕੱਢਣ ਵਾਲੀ ਆ, ਕਿਸੇ ਦਾ ਘਰ ਡਿੱਗਿਆ ਹੋਇਆ, ਤੇ ਉਹ ਤਾਂ ਚਲੋ ਸਮਾਜ ਸੇਵੀ ਬਣਵਾ ਦੇਣਗੇ, ਜਿਹਨੂੰ ਤੁਸੀਂ ਮਾੜਾ ਵੀ ਕਹਿੰਦੇ ਹੋ ਸਕਦੇ ਆ, ਜਾਂ ਕੋਈ ਗਵੱਈਆ ਜਿਹਨੂੰ ਤੁਸੀਂ ਮਾੜਾ ਵੀ ਕਹਿੰਦੇ ਹੋ ਸਕਦੇ ਆ, ਉਹ ਬਣਵਾ ਦੂਗਾ। ਤੁਸੀਂ ਐਂ ਕਰੋ, ਦੋ ਚਾਰ ਦਿਨ ਦਿਹਾੜੀਆਂ ਹੀ ਲਾਓ ਉੱਥੇ। ਤੁਸੀਂ ਕਹੋ ਜੀ ਮੈਂ ਇੱਟਾਂ ਫੜਾਉਣਾ, ਮੇਰੇ 'ਚ ਜਾਨ ਆ, ਮੇਰੀ ਜਿੰਨਾ ਇਸ ਵੇਲੇ ਉਂਗਲਾਂ ਦੇ ਵਿੱਚ ਟਿਕ ਟਿਕ ਕਰਨ ਦੇ ਵਿੱਚ ਜ਼ੋਰ ਸੀ, ਇਸ ਹਿਸਾਬ ਦੇ ਨਾਲ ਤਾਂ ਮੈਂ ਪੰਜ ਪੰਜ ਇੱਟਾਂ ਇਕੱਠੀਆਂ ਚੱਕੂੰਗਾ। ਹੁਣ ਤੁਹਾਨੂੰ ਉੱਥੇ ਛੱਤਾਂ ਪਵਾਉਣ ਦੇ ਲਈ ਜਾਣਾ ਚਾਹੀਦਾ। ਇਹ ਮੇਰੀ ਨਿੱਜੀ ਤੌਰ ਤੇ ਬੇਨਤੀ ਹੈ, ਤੁਸੀਂ ਆਪਦੀ ਫੋਟੋ ਪਾਓ, ਤੁਹਾਨੂੰ ਪੂਰਾ ਪੂਰਾ ਹੱਕ ਆ। ਕਹਿਣ ਦਾ ਭਾਵ ਇਹ ਆ ਵੀ ਜੇ ਆਪਾਂ ਕੁਝ ਵੀ ਨਹੀਂ ਕਰਨਾ ਤੇ ਆਪਾਂ ਚੁੱਪ ਕਰ ਜਾਈਏ, ਤੇ ਜੇ ਕੋਈ ਕੰਮ ਕਰ ਸਕਦੇ ਆ ਤਾਂ ਦੁਖਿਆਰਿਆਂ ਦੇ ਵੱਧ ਤੋਂ ਵੱਧ ਕੰਮ ਆਈਏ। ਮੈਨੂੰ ਉਹਨਾਂ ਲੋਕਾਂ ਦੇ ਉੱਤੇ ਐਤਕੀ ਬਹੁਤ ਮਾਣ ਹੋਇਆ ਜਿਹੜੇ ਲੋਕਾਂ ਨੇ ਇਸ ਵੇਲੇ ਬਾਂਹ ਫੜੀ ਆ। ਇਹ ਵੀ ਗੱਲ ਸੱਚੀ ਆ, ਜੇ ਪਹਿਲਾਂ ਸੌ ਫੀਸਦੀ ਸੇਵਾ ਭਾਵਨਾ ਸੀ, ਹੁਣ ਵੀਹ ਪੱਚੀ ਫੀਸਦੀ ਸੇਵਾ ਭਾਵਨਾ ਰਹਿ ਗਈ ਆ, ਕਿਉਂਕਿ ਹੌਲੀ ਹੌਲੀ ਪਾਣੀ ਖਤਮ ਹੋ ਗਿਆ ਤੇ ਪਾਣੀ ਤੋਂ ਬਾਅਦ ਖਬਰਾਂ ਘਟ ਗਈਆਂ, ਤੇ ਖਬਰਾਂ ਤੋਂ ਬਾਅਦ ਤੁਹਾਡੇ ਜਜ਼ਬਾਤ ਆ ਜਿਹੜੇ ਪਹਿਲਾਂ ਵਰਗੇ ਨਹੀਂ ਰਹੇ, ਤੁਹਾਡੀ ਭਾਵਨਾ ਵੀ ਪਹਿਲਾਂ ਵਰਗੀ ਨਹੀਂ ਰਹੀ। ਪਰ ਜਿਹੜੇ ਵੀ ਲੋਕ ਇਸ ਵੇਲੇ ਜਾ ਕੇ ਸੇਵਾ ਕਰਦੇ ਆ ਉਹ ਸਭ ਤੋਂ ਵੱਧ ਮਹੱਤਵਪੂਰਨ ਆ, ਕਿਉਂਕਿ ਰੋਟੀ ਪਾਣੀ ਦਾ ਕੰਮ ਤਾਂ ਚੱਲ ਪਿਆ, ਹੁਣ ਉੱਥੇ ਕੰਮ ਚੱਲਣਾ ਜੀ ਘਰ ਪਾਉਣ ਤੋਂ ਬਾਅਦ, ਕੰਮ ਚੱਲਣਾ ਦਵਾਈਆਂ ਤੋਂ ਬਾਅਦ, ਕੰਮ ਚੱਲਣਾ ਨਿਆਣਿਆਂ ਦੀਆਂ ਫੀਸਾਂ ਦੇਣ ਤੋਂ ਬਾਅਦ, ਕੰਮ ਚੱਲਣਾ ਹੈਗਾ ਖੇਤਾਂ ਦੇ ਵਿੱਚ ਰੇਤ ਚੱਕੇ ਤੋਂ ਬਾਅਦ, ਕੰਮ ਚੱਲਣਾ ਹੈਗਾ ਜੀ ਪਸ਼ੂ ਲੈ ਕੇ ਦੇਣ ਤੋਂ ਬਾਅਦ। ਜਿਹੜੇ ਹੁਣ ਭੈਣਾਂ ਵੀਰ ਨਿਤਰਨਗੇ ਉਹਨਾਂ ਨੂੰ ਸੱਚੀ ਮੁੱਚੀ ਹੱਥ ਜੋੜ ਕੇ ਸਲਾਮ ਕਰਨੀ ਬਣਦੀ ਆ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ। ਤੇ ਮੇਰੀ ਇੱਕ ਬੇਨਤੀ ਹੋਰ ਆ ਵੀ ਇਸ ਵੇਲੇ ਇੱਕ ਦੂਜੇ ਦੇ ਨਾਲ ਫਸਿਓ ਨਾ। ਆਪਾਂ ਆਮ ਤੌਰ ਦੇ ਉੱਤੇ ਜਦੋਂ ਕੋਈ ਵੀ ਮੁਹਿੰਮ ਸ਼ੁਰੂ ਕਰਦੇ ਆ ਉਦੋਂ ਇਕੱਠੇ ਹੁੰਨੇ ਆ, ਬਾਅਦ ਦੇ ਵਿੱਚ ਇੱਕ ਦੂਜੇ ਦੇ ਉੱਤੇ ਤੋਹਮਤਾਂ ਬਹੁਤ ਮੜ੍ਹਦੇ ਆ। ਜੇ ਤਾਂ ਸਾਡੇ ਕੋਲੇ ਕੋਈ ਸਬੂਤ ਹੋਵੇ ਤਾਂ ਆਪਾਂ ਨੂੰ ਸਬੂਤਾਂ ਸਮੇਤ ਗੱਲ ਕਰਨੀ ਚਾਹੀਦੀ ਜੀ ਕਿ ਆਹ ਬੰਦਾ ਇਹਨੇ ਗਲਤ ਕੰਮ ਕੀਤੇ ਆ, ਇਸ ਬੰਦੇ ਨੇ ਫੰਡ ਦੀ ਦੁਰਵਰਤੋਂ ਕੀਤੀ ਆ। ਜਿਨ੍ਹਾਂ ਨੇ ਫੰਡ ਦਿੱਤਾ ਉਹਨਾਂ ਨੂੰ ਸਵਾਲ ਵੱਧ ਕਰਨ ਦਾ ਅਧਿਕਾਰ ਆ ਵੀ ਭਾਈ ਆਹ ਦੇਖੋ, ਤੈਨੂੰ ਅਸੀਂ ਪੰਜ ਲੱਖ ਦਿੱਤਾ, ਤੈਨੂੰ ਦੋ ਲੱਖ ਦਿੱਤਾ, ਤੈਨੂੰ ਪੰਜਾਹ ਹਜ਼ਾਰ ਦਿੱਤਾ, ਤੈਨੂੰ ਇੱਕ ਕਰੋੜ ਦਿੱਤਾ, ਤੁਸੀਂ ਪੈਸੇ ਦੀ ਦੁਰਵਰਤੋਂ ਕੀਤੀ ਆ। ਪਰ ਆਪਸ ਦੇ ਵਿੱਚ ਕਿ ਮੈਨੂੰ ਇਹ ਲੱਗਦਾ, ਤੁਹਾਨੂੰ ਕੁਛ ਵੀ ਲੱਗ ਸਕਦਾ, ਮੈਨੂੰ ਇਹ ਲੱਗਦਾ ਜੀ ਕਿ ਫਲਾਣਾ ਇਹ ਕਰਦਾ, ਮੈਨੂੰ ਉੱਤਰ ਦੇਵੇ। ਕਿਸੇ ਨੂੰ ਕੋਈ ਲੋੜ ਨਹੀਂ ਤੁਹਾਨੂੰ ਉੱਤਰ ਦੇਣ ਦੀ, ਨਾ ਉਹ ਉੱਤਰ ਦੇਵੇ। ਮੇਰੀ ਉਹਨਾਂ ਨੂੰ ਵੀ ਬੇਨਤੀ ਆ ਵੀ ਇਕੱਲੇ ਇਕੱਲੇ ਨੂੰ ਕਿਹਨੂੰ ਉੱਤਰ ਦੇਵੋਗੇ, ਉੱਤਰ ਦੇਣਾ ਹੀ ਨਹੀਂ ਚਾਹੀਦਾ। ਇਮਾਨਦਾਰੀ ਰੱਖਿਓ। ਜਿਹੜੇ ਲੋਕਾਂ ਨੇ ਇੱਕ ਇੱਕ ਰੁਪਈਆ ਆਪਦਾ ਸ਼ਿਫਟਾਂ ਲਾ ਲਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਆਪਦੇ ਟੱਬਰ ਨੂੰ ਭੇਜਣ ਦੀ ਥਾਂ ਦੇ ਉੱਤੇ ਸੰਸਥਾਵਾਂ ਨੂੰ ਭੇਜਿਆ, ਹੋਰ ਭੈਣਾਂ ਵੀਰਾਂ ਨੂੰ ਭੇਜਿਆ, ਰਿਸ਼ਤੇਦਾਰਾਂ ਦੋਸਤਾਂ ਮਿੱਤਰਾਂ ਨੂੰ ਭੇਜਿਆ ਵੀ ਜਾ ਕੇ ਉੱਥੇ ਸੇਵਾ ਕਰੋ ਲੋੜਵੰਦਾਂ ਦੀ। ਬੇਨਤੀ ਮੇਰੀ ਇਹ ਆ ਜੀ ਕਿ ਉਹ ਇਮਾਨਦਾਰੀ ਤੋਂ ਕੰਮ ਲੈਣ, ਉਹ ਇਮਾਨਦਾਰੀ ਤੋਂ ਸੱਖਣੇ ਨਾ ਹੋਣ। ਇਮਾਨਦਾਰੀ ਜ਼ਰੂਰ ਆ ਜਿਹੜੀ ਉਹ ਪੱਲੇ ਨਾਲ ਬੰਨ੍ਹ ਕੇ ਰੱਖਣੀ ਚਾਹੀਦੀ ਹੈ। ਕਿਸੇ ਦਾ ਇੱਕ ਵੀ ਪੈਸਾ ਖਾਇਓ ਨਾ, ਤੁਸੀਂ ਖੁਦ ਨੂੰ ਜਵਾਬਦੇਹ ਹੋਣੇ ਚਾਹੀਦੇ ਆ। ਪਰ ਜਿਹੜੇ ਲੋਕ ਗਲਤ ਕੰਮ ਕਰਦੇ ਆ ਉਹਨਾਂ ਨੂੰ ਰੱਬ ਸੁਮੱਤ ਬਖਸ਼ੇ ਵੀ ਭਾਈ ਇਹੋ ਜਿਹੇ ਪੈਸੇ ਵੀ ਖਾ ਜਾਂਦੇ ਜਿਹੜੇ। ਸੋ ਬੇਨਤੀ ਹੈ ਭਾਈ, ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਜ਼ਰੂਰਤ ਆ ਉਹਨਾਂ ਲੋੜਾਂ ਮਾਰੇ ਲੋਕਾਂ ਦੀ ਬਾਂਹ ਫੜਨ ਦੀ। ਜਦੋਂ ਅੱਜ ਵੀ ਦੇਖਦੇ ਵੀ ਭਾਈ ਤਰਪਾਲ ਪਾ ਕੇ ਚਾਨਣੀ ਲਾ ਕੇ ਛੱਤ ਦੇ ਉੱਤੇ ਲੋਕ ਬੈਠੇ ਆ ਤੇ ਖੇਤਾਂ ਦੇ ਵਿੱਚ ਗਾਰ ਆ, ਇੱਕ ਪਾਸੇ ਖੇਤ ਦੇ ਇੰਨਾ ਵੱਡਾ ਟਿੱਬਾ ਤੇ ਦੂਜੇ ਪਾਸੇ ਇੰਨਾ ਵੱਡਾ ਟੋਆ।
ਉਹ ਖੇਤ ਪੱਧਰੇ ਕਰਨੇ ਆ, ਉਹਨਾਂ ਨੂੰ ਕਣਕ ਜੋਗੇ ਕਰਨਾ, ਤੇ ਜਿਹੜੇ ਵੀ ਲੋਕ ਕੰਮ ਕਰਦੇ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਬਣਦਾ, ਇਹਨਾਂ ਦੇ ਹੌਸਲੇ ਦੀ ਦਾਦ ਦੇਈਏ। ਇਹ ਡੁੱਬਦੇ ਹਰ ਵਰੇ ਆ, ਜਾਂ ਦੋ ਵਰਿਆਂ ਜਾਂ ਤਿੰਨ ਵਰਿਆਂ ਬਾਅਦ ਆ, ਪਰ ਇਹ ਫਿਰ ਉਸੇ ਥਾਂ ਦੇ ਉੱਤੇ ਰਹਿੰਦੇ ਆ ਤੇ ਮਿਹਨਤ ਬਹੁਤ ਕਰਦੇ ਆ। ਸੋ ਇਸ ਵੇਲੇ ਮਨਕੀਰਤ ਔਲਖ ਦਾ ਆਪਾਂ ਸ਼ੁਕਰੀਆ ਕਰੀਏ। ਉਹਦੇ ਕੋਲੇ ਕਮਾਈ ਕਿੱਥੋਂ ਆਈ, ਉਹਦਾ ਮਨਸ਼ਾ ਕੀ ਆ, ਉਹਨੇ ਐਮਐਲਏ ਬਣਨਾ, ਉਹਨੇ ਨਹੀਂ ਬਣਨਾ, ਇਹ ਬਾਅਦ ਦੀਆਂ ਗੱਲਾਂ। ਪੰਜਾਬੀਆਂ ਦਾ ਇੱਕ ਸਕਿੰਟ ਦਾ ਨਹੀਂ ਪਤਾ ਕਿਹਨੂੰ ਹੀਰੋ ਬਣਾ ਦੇਣਾ, ਕਿਹਦਾ ਬੇੜਾ ਗਰਕ ਕਰ ਦੇਣਾ ਆਪਾਂ। ਸੋ ਉਵੇਂ ਹੀ ਸੁਖਬੀਰ ਬਾਦਲ ਦਾ ਸ਼ੁਕਰੀਆ ਅਦਾ ਕਰੀਏ। ਨਹੀਂ ਤਾਂ ਅਕਾਲੀ ਦਲ ਤਾਂ ਬਹੁਤ ਸਾਰੇ ਆ, ਪਾਰਟੀਆਂ ਵੀ ਬਹੁਤ ਸਾਰੀਆਂ, ਕਿਹਨੇ ਇੰਨੇ ਪੈਸੇ ਵੰਡੇ ਆ? ਆਪਾਂ ਕਹਿੰਦੇ ਨਹੀਂ ਜੀ ਫਲਾਣਿਆਂ ਦੇ ਗੋਲਕ ਦੇ ਵਿੱਚੋਂ ਆ, ਉਹਨੂੰ ਬਾਬਾ ਫਿਰ ਆਪੇ ਦੇਖੂ। ਇਸ ਵੇਲੇ ਜਿਹਨੇ ਧੰਨਵਾਦ ਕਰੀਏ ਆਪਾਂ ਉਹਦਾ, ਜਿਹਨੇ ਲੋਕਾਂ ਦੀ ਬਾਂਹ ਫੜੀ ਆ। ਆਪਾਂ ਕੱਛਾਂ ਦੇ ਵਿੱਚ ਹੱਥ ਦੇ ਕਰੀ ਜਾਈਏ ਪੈਸੇ ਦੋ ਨੰਬਰ ਦੇ ਆ, ਆਪਣੇ ਕੋਲੇ ਸਬੂਤ ਕੋਈ ਨਹੀਂ, ਬੰਦਾ ਕਵੇ ਜੀ ਚਲੋ ਫਿਰ ਮੈਂ ਨਹੀਂ ਦਿੰਦਾ, ਤੇ ਜੇਸੀਬੀ ਮਸ਼ੀਨਾਂ ਦੇ ਵਿੱਚ ਤੇਲ ਪੈਣੋਂ ਰਹਿ ਜੇ, ਇਹ ਵੀ ਗਲਤ ਗੱਲ ਆ। ਇਸ ਵੇਲੇ ਕਣਕ ਦੇ ਬੀਜ ਦੀ ਲੋੜ ਪੈਣੀ ਆ, ਝੋਨੇ ਦੀ ਵਾਢੀ ਦਾ ਕੰਮ ਸ਼ੁਰੂ ਹੋਣਾ ਹਲੇ, ਹਾਲਾਂਕਿ ਸਰਕਾਰੀ ਤੌਰ ਦੇ ਉੱਤੇ ਐਤਕੀ ਖਰੀਦ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਵਿਰਲੀਆਂ ਟਾਵੀਆਂ ਥਾਵਾਂ ਦੇ ਉੱਤੇ ਖਬਰਾਂ ਆ ਰਹੀਆਂ ਵੀ ਭਾਈ ਝੋਨੇ ਦੀ ਵਿਕਰੀ ਦਾ ਕੰਮ ਜਾਰੀ ਰਹਿ ਗਿਆ, ਜਾਰੀ ਸ਼ੁਰੂ ਹੋ ਗਿਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਆਜੋ ਆਪਾਂ ਹੜ੍ਹ ਮਾਰੇ ਲੋਕਾਂ ਦੀ ਬਾਂਹ ਫੜੀਏ, ਉਹਨਾਂ ਖੇਤਰਾਂ ਦੇ ਵਿੱਚ ਜਾਈਏ। ਜੇ ਕਿਸੇ ਦਾ ਕੰਮ ਸਾਨੂੰ ਪਸੰਦ ਨਹੀਂ, ਉਹ ਥਾਂ ਦੇ ਉੱਤੇ ਆਪਾਂ ਆਪ ਕੰਮ ਕਰਕੇ ਆਈਏ। ਸਾਨੂੰ ਮਨਕੀਰਤ ਔਲਖ ਪਸੰਦ ਨਹੀਂ, ਬਿਲਕੁਲ ਠੀਕ ਆ ਜੀ, ਤੁਹਾਨੂੰ ਪਸੰਦ ਨਹੀਂ ਆਉਣਾ ਚਾਹੀਦਾ, ਉਹ ਗਾਇਬ ਹੋ ਗਿਆ, ਲੋਪ ਹੋ ਗਿਆ, ਉਹ ਚਲਾਕ ਸੀ, ਉਹ ਸ਼ੈਤਾਨ ਸੀ, ਉਹ ਫਲਾਂ ਸੀ, ਢੀਂਗ ਸੀ, ਤੁਸੀਂ ਬਹੁਤ ਭੋਲੇ ਹੋ, ਤੁਸੀਂ ਉਹਦੀ ਥਾਂ ਲੈ ਲਓ, ਤੁਸੀਂ ਜਾ ਕੇ ਪੈਸੇ ਵੰਡੋ, ਤੁਹਾਡੇ ਕੋਲੇ ਵੀ ਹੋਣੇ ਆ, ਜਿੰਨੇ ਤੁਹਾਡੇ ਖਾਤੇ 'ਚ ਆ ਸਾਰੇ ਵੰਡਿਆਓ, ਲੋੜ ਇਹ ਆ।